ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਅਸੀਂ ਹੁਣ ਚੱਲੇ ਗੁਰਦੁਆਰਾ ਸਾਹਿਬ ਹਨਾ। ਥੋੜੇ ਲੇਟ ਹੋ ਗਏ ਕਿਉਂਕਿ ਪਾਣੀ ਗਰਮ ਕਰਕੇ ਨਹਾਏ ਅੱਜ ਅਸੀਂ, ਤੇ ਠੰਡੇ ਪਾਣੀ ਨਾਲ ਨਾ ਛਿੱਕਾਂ ਲੱਗ ਜਾਂਦੀਆਂ, ਸਾਰੇ ਬਿਮਾਰ ਹੋ ਜਾਂਗੇ ਹੌਲੀ ਹੌਲੀ। ਮੈਂ ਕਿਹਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ ਸਤਿ ਸ੍ਰੀ ਅਕਾਲ ਨੇ ਅੱਜ ਸਲਵਾਰ ਸੂਟ ਪਾਇਆ ਤੇ ਆਪਾਂ ਵੀਡੀਓ ਹੋਰ ਬਣਾਈ ਨਾ ਜਦੋਂ, ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਪ੍ਰੀਤ ਆਪਣੀ ਛਿੱਕਾਂ ਮਾਰੀ ਜਾਂਦੀ ਏ। ਆਸ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਛਿੱਕਾਂ ਲੱਗ ਜਾਂਦੀਆਂ ਨੇ ਕਿਉਂਕਿ ਮੌਸਮ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ, ਪਾਣੀ ਵੀ ਟੈਂਕੀ ਦਾ ਠੰਡਾ ਹੁੰਦਾ, ਪਰ ਅੱਜ ਅਸੀਂ ਗਰਮ ਪਾਣੀ ਕਰਕੇ ਨਹਾਏ ਆ।
ਸੁਬਾਹ
ਤੇ ਬਸ ਹੁਣ ਤਾਂ ਥੋੜ੍ਹੇ ਦਿਨਾਂ ਦਾ ਔਖਾ ਹੈ, ਮੁੜ ਕੇ ਵਧੀਆ ਗੀਜ਼ਰ ਲਾ ਦੂੰਗੀ ਜਵਾਕਾਂ ਵਾਸਤੇ ਹਨਾ, ਨਹਾ ਤਾਂ ਵਧੀਆ ਲਿਆ ਕਰਨਗੇ। ਤੇ ਗਰਮ ਪਾਣੀ ਨਾਲ ਨਹਾ ਕੇ ਜੀ ਨਿੱਘਾ ਹੋ ਜਾਂਦਾ ਬੰਦਾ ਹਨਾ। ਤੇ ਨਾਲੇ ਚਲੋ ਵਧੀਆ ਗੁਰੂ ਘਰ ਦੇ ਲੜ ਲੱਗੇ ਆ ਹਨਾ, ਬੱਚੇ ਵੀ ਮੇਰੇ ਨਾਲ ਲੜ ਲੱਗੇ ਆ ਵੀ ਇਹ ਠੀਕ, ਇਹ ਚੀਜ਼ ਬਹੁਤ ਵਧੀਆ ਹੈ ਨਾ ਵੀ ਆਪਦੇ ਵਿਰਸੇ ਨਾਲ ਹਨਾ, ਗੁਰੂ ਘਰ ਨਾਲ ਕੁਰਬਾਨੀਆਂ ਕੀਤੀਆਂ ਗੁਰੂ ਸਾਹਿਬ ਨੇ, ਉਹ ਚੀਜ਼ ਬੱਚਿਆਂ ਨੂੰ ਸਾਰੀ ਇਹ ਪਤਾ ਲੱਗਦਾ ਗੁਰਦੁਆਰਾ ਸਾਹਿਬ ਜਾ ਕੇ ਹਨਾ। ਤੇ ਵੀ ਆਪਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚਿਆਂ ਨੂੰ ਵਧੀਆ ਸਿੱਖਿਆ ਪਰਵਰਿਸ਼ ਵਧੀਆ ਦੇ ਸਕਾਂ ਮੈਂ। ਤੇ ਬਾਕੀ ਵਾਹਿਗੁਰੂ ਦੇ ਸਾਰੇ ਆ ਨਾ, ਜੋ ਵੀ ਚੰਗਾ ਮਾੜਾ ਹੋਣਾ ਉਹ ਕਰਮਾਂ 'ਚ ਹੁੰਦਾ ਹੈ ਨਾ, ਉਹੀ ਹੋਣਾ ਹੈਗਾ। ਬਾਕੀ ਆਪਾਂ ਆਪਦੇ ਵੱਲੋਂ ਵਧੀਆ ਕੋਸ਼ਿਸ਼ ਕਰ ਰਹੀ ਹਾਂ ਮੈਂ। ਤੇ ਚਲੋ ਜੀ ਫਿਰ ਆਪਾਂ ਹਨਾ ਨਾਲ ਦੀ ਨਾਲ ਕੋਈ ਹੋਰ ਸ਼ਾਟ ਲਵਾਂਗੇ ਤੇ ਅਸੀਂ ਗੁਰਦੁਆਰਾ ਸਾਹਿਬ ਜਾ ਵੜੀਏ। ਅਸੀਂ ਹੋਈ ਜਾਂਦੇ ਲੇਟ ਕਿਉਂਕਿ ਕਾਫੀ ਦੂਰ ਹੈ ਇੱਥੋਂ ਹਨਾ, ਫਿਰ ਤੁਰ ਕੇ ਜਾਣਾ ਸਾਨੂੰ ਨਾ ਵਾਲਾ ਦਸ ਮਿੰਟ ਲੱਗ ਹੀ ਜਾਂਦੇ ਜਾਂਦੇ ਕਰਦਿਆਂ ਨੂੰ, ਦਸ ਲਾ ਲਓ ਪੰਦਰਾਂ ਲਾ ਲਓ।
ਪੰਦਰਾਂ ਉਹ ਸੌਰੀ।
ਲਓ ਜੀ ਚਲੋ ਜਸ਼ਨ ਆਇਓ, ਸਾਧਨ ਆਈ ਜਾਂਦੇ,
ਵਾਜਾ ਸਤਾ ਕਾ ਜਾਣ ਨਹੀਂ ਗੁਰ
ਉਧਰੋਂ ਵੀ ਆਈ ਜਾਂਦੇ, ਸਿੱਧਾ ਚੱਲ।
ਸੁਤਿਆ ਰਹਿ ਗੁਰ ਕਿਰਪਾ ਦੇ ਜਗ ਜਾਗੇ, ਜਿਨਾ ਹਰ ਮਨ ਵਸਿਆ ਗੁਰ ਲੈ ਅੰਮ੍ਰਿਤ ਬਾਣੀ। ਕਹਿ ਨਾਨਕ ਸੋ ਸਤਿ ਸੁਣਾ ਮੇਰਾ ਰਾਜਾ ਰਾਜਾ ਤੂੰ ਕਿਉ ਮਨਹੁ ਵਿਚਾਰੀਐ, ਮਨਹੁ ਕਿਉ ਵਿਚਾਰੀਐ ਇਹ ਵਡ ਦਾਤਾ, ਜੇ ਅਗਨ ਮੈਂ ਆਹਰ ਸਜਾਵੇ। ਉਸਨੂੰ ਕੋ ਕਹੋ ਨਾ ਸਕੇ ਜਿਸਨੂੰ ਆਪਣੇ ਲਿਵ ਲਾਵੇ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹਿ ਨਾਨਕ।
ਲਓ ਜੀ ਛੇ ਵੱਜ ਗਏ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆ ਗਏ ਸੀਗੇ। ਦਿਨ ਚੜ੍ਹ ਗਿਆ ਹੁਣ ਤਾਂ ਵਧੀਆ।
ਪਾਤਸ਼ਾਹ ਕਹਿੰਦੇ ਨੇ, ਗੁਰਬਾਣੀ ਦਾ ਇੱਕ ਇੱਕ ਸ਼ਬਦ
ਉਰੇ ਆਇਆ ਪੁੱਤ।
ਇਹ ਦੁਨੀਆ ਦੇ ਵਿੱਚੋਂ ਬਾਹਰ ਨਿਕਲ ਕੇ ਕਿਤੇ ਗੁਰਬਾਣੀ ਵੱਲ, ਗੁਰੂ ਦੇ ਗਿਆਨ ਵੱਲ ਭਾਈ ਧਿਆਨ ਦੇਣ। ਧੰਨ ਧੰਨ ਗਿਆਨੀ ਵਾਲਾ ਜ਼ਰੂਰ ਨਹੀਂ ਹੈ।
ਦੇਖੋ ਜੀ, ਇਹ ਪਤਾ ਨਹੀਂ ਕੀ ਚੀਜ਼ ਅੱਜ ਮੈਂ ਪਹਿਲੀ ਵਾਰ ਦੇਖੀ ਹੈ।
ਅੱਜ ਤੇ ਇੰਨੇ ਸਾਧਨ ਨੇ ਬੰਦੇ ਨੇ ਜਿਹੜਾ ਵੀ ਇਤਿਹਾਸ ਸੁਣਨਾ ਹੈ, ਫੋਨ ਵਿੱਚ ਇੱਕ ਮਿੰਟ ਵਿੱਚ ਬੋਲੇ, ਸੁਣੇ, ਅਮਲ ਕਰੇ।
ਉੱਪਰ ਨਾ ਕੰਮ ਚੱਲ ਰਿਹਾ ਇਸ ਇਮਾਰਤ ਦਾ, ਤੇ ਹੈ ਤਾਂ ਕੁਛ ਇਹ ਮਿਸਤਰੀਆਂ ਵਾਸਤੇ ਹੀ ਹੈ ਸ਼ਾਇਦ, ਕੋਈ ਪਲਾਸਟਰ ਵਗੈਰਾ। ਉਹ ਕਿੰਨੀ ਉੱਚੀ ਮੰਜ਼ਿਲ ਹੈ, ਪਲਾਸਟਰ ਕਰਦੇ ਇਹਦੇ ਉੱਤੇ।
ਤੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰੂ ਧੰਨ ਹੈ, ਨਾਮ ਸੁਣਿਆ ਵੀ, ਨਾਮ ਸੁਣਾਇਆ ਵੀ, ਪਰ ਗੁਰੂ ਨੇ ਕਿਰਪਾ ਕਰਕੇ ਉਸ ਸੁਣੇ ਸੁਣਾਏ ਦੀ ਪ੍ਰੀਤ ਪੈਦਾ ਕਰ
ਉਹ ਕਰਕੇ ਦੇਖੋ, ਕੰਮ ਕੋਈ ਵੀ ਸੌਖਾ ਨਹੀਂ ਹੈਗਾ, ਸਾਰੇ ਕੰਮ ਹੀ ਮੁਸ਼ਕਲ ਹੈ, ਮਿਹਨਤ ਲੱਗਦੀ ਹੈ ਸਾਰੇ ਕੰਮ ਤੇ। ਦੇਖੋ ਜੀ, ਦੇਖ ਕੇ ਡਰ ਲੱਗਦਾ ਨਾ, ਤੇ ਮਿਸਤਰੀ ਹੋ ਕਿੰਨੀ ਉੱਚੀ ਚੜ੍ਹਦੇ ਨੇ। ਸ਼ਾਇਦ ਚਾਲੀਆਂ ਰੱਖਣ ਵਾਸਤੇ ਆ, ਦੇਖੋ ਵੀ ਚਾਲੀਆਂ ਰੱਖ ਕੇ ਟੀਪ ਪਲਾਸਟਰ ਹੁੰਦਾ ਮਕਾਨ। ਲਓ ਜੀ, ਇੰਨੇ ਕੱਪੜੇ ਫਾਲਤੂ ਕੱਢਤੇ ਮੈਂ ਅੱਜ ਜਸ਼ਨ ਦੀ ਅਲਮਾਰੀ, ਪ੍ਰੀਤ ਦੀ ਅਲਮਾਰੀ ਸੈੱਟ ਕਰੀ ਵੀ ਜਿਹੜੇ ਇਹਨਾਂ ਦੇ ਨਹੀਂ ਆਉਂਦੇ। ਆਹ ਹੁਣ ਇਹਨਾਂ ਦੀ ਲੂਜ ਹੋ ਰਹੀਆਂ ਲਾਸਟਿਕਾਂ, ਕਿੱਥੋਂ ਆ ਜਾਣਗੀਆਂ ਹਨਾ ਜਸ਼ਨ, ਐਵੇਂ ਹੀ ਰੱਖਣਾ ਭਰ ਰੱਖਿਆ। ਤੇ ਜਿਹੜੇ ਆਹ ਕੱਪੜੇ ਆਉਣਗੇ ਆਪਾਂ ਅਲਮਾਰੀ 'ਚ ਸਾਂਭ ਦਿੰਦੇ, ਇਹਨਾਂ ਨੂੰ ਤਹਿ ਲਾਈ ਜਾਂਦੇ। ਖਰਾਬ ਹੋਈ ਪਈ ਸੀ ਅਲਮਾਰੀ ਜੀ, ਕਰਨ ਵਾਲੀ ਸੀ ਸੈਟਿੰਗ ਬਹੁਤ ਜ਼ਿਆਦਾ। ਉਹ ਜਿਵੇਂ ਜਵਾਕ ਕੱਢ ਲੈਂਦੇ ਉਵੇਂ ਹੀ ਉਹ ਕਰ ਲੈਂਦੇ ਆ। ਫਿਰ ਮੁੜ ਕੇ ਟਾਈਮ ਵੀ ਨਹੀਂ ਲੱਗਿਆ ਮੇਰਾ ਲੋਟ ਕਰਨ ਦਾ। ਚਲੋ ਮੈਂ ਕਿਹਾ ਹੁਣ ਕਰ ਦਿੰਦੇ ਆਪਾਂ ਲੋਟ।
ਫਾਲਤੂ ਕੱਪੜਿਆਂ ਦਾ ਮੈਂ ਕੁਝ ਬਣਾਉਂਗਾ।
ਬਣਾ ਲਓ।
ਮੈਂ ਤੇ ਤੈ ਉਧਰ ਗਈ।
ਕੋਈ ਨੀ ਪੁੱਤ, ਆਏ ਨਾ ਮੇਰੀ ਗੱਲ ਸੁਣ ਵੀ ਜਿਹੜੇ ਚੱਲ ਕੋਈ ਇੱਕ ਦੋ ਫ- ਸੂਟ ਜਾਂ ਪਜਾਮਾ ਫਾਲਤੂ ਨੇ ਉਹ ਆਪਾਂ ਕੱਢ ਦਾਂਗੇ ਬਾਹਰ। ਐ ਬਾਹਲੀ ਅਲਮਾਰੀ ਭਰਨ ਦਾ ਕੋਈ ਫਾਇਦਾ ਹੈ ਨਹੀਂ। ਹੁਣ ਆਹ ਪ੍ਰੀਤ ਦੇ ਆਹ ਲੋਅਰ ਵੀ ਆਉਂਦੀ ਆ, ਆਹ ਵੀ ਆਉਂਦੀ ਹੈ, ਆਹ ਵੀ ਪ੍ਰੀਤ ਦੀ ਆ ਹਨਾ ਲੋਅਰ। ਇਹ ਆਉਣੀ ਆਉਣੀ ਤਾਂ ਹੈ ਨਹੀਂ ਲੱਗਦੇ ਮੈਨੂੰ ਲੱਗਦਾ, ਬਲੈਕ ਜੀ ਤਾਂ ਆਉਂਦੀ ਨਹੀਂ।
ਹੂੰ। ਆ ਵੀ ਇਹਦੀ ਆ, ਪ੍ਰੀਤ ਦੀ।
ਹੂੰ,
ਆ ਵੀ।
ਆ ਵੀ ਪ੍ਰੀਤ ਦੀ ਆ।
ਥੱਲੇ ਡਿੱਗ ਗਏ ਅੱਧੇ।
ਕਿੱਥੇ?
ਉਹ ਥੱਲੇ ਮੰਜੇ ਦੇ।
ਹਾਂ ਚੱਕ ਦੇ। ਨਹੀਂ ਪਰ ਉਹ ਸੂਟ ਨਾਲ ਦੀ ਇੱਕ ਤਾਂ ਮੈਨੂੰ ਉਹ ਨਹੀਂ ਥਿਆਈ।
ਆ ਪ੍ਰੀਤ ਦੀ ਹੁੰਦਾ।
ਚੁੰਨੀ ਸੀਗੀ ਨਾ ਇੱਕ ਗੈਰ ਮੋੜੀ, ਇਹਦੇ ਨਾਲ ਦੀ ਚੁੰਨੀ ਸੀ ਇੱਕ ਤਾਂ, ਇਹਦੇ ਨਾਲ ਦੀ ਸਲਵਾਰ ਹੈ ਨਹੀਂ
ਹੂੰ।
ਤੇ ਚੁੰਨੀ ਦੇ ਨਾਲ ਦੀ ਆਹ ਸੂਟ ਦੀ ਬਲੈਕ ਆ ਪਈ, ਸਲਵਾਰ ਹੈ ਨਹੀਂ ਇਹਦੇ ਨਾਲ ਦੀ।
ਕਿਸੇ ਦੀ ਚੁੰਨੀ ਹੈ ਨਹੀਂ, ਕਿਸੇ ਦੀ ਸਲਵਾਰ।
ਹਾਂ ਖਰਾਬ ਹੁਣ ਸੈਟਿੰਗ ਜੀ ਹੋਈ ਨਹੀਂ ਜਾਂਦੀ। ਦੇਖਦੀ ਹਾਂ ਉਹ ਤਾਂ ਰੱਖੀ ਅਲਮਾਰੀ 'ਚ ਜਾਣਾ ਤਾਂ ਕੱਢਣੀ। ਉਸ ਤਾਂ ਝੜ ਜਿਹਦਾ ਕਰਕੇ ਸੈਟਿੰਗ ਜੀ ਨਹੀਂ ਹੋ ਰਹੀ ਹੈ ਨਾ, ਸਿੱਕ ਸਿੱਕ ਕਰੀ ਜਾਂਦਾ ਸਾਰਾ ਕੁਝ। ਜਿਹੜਾ ਕੰਪਲੀਟ ਹੈ ਉਹ ਆਪਾਂ ਹੀ ਰੱਖਾਂਗੇ। ਆਹ
ਉੱਤੇ ਵਾਲੀ ਦੀ ਵੀ ਕਰਨੀ ਸੀ।
ਇਹ ਸੂਟ ਕਵਾਂਗੇ ਪ੍ਰੀਤ ਨੂੰ ਗੁਰਦੁਆਰੇ ਪਾ ਲਿਆ ਕਰ, ਨਾਲ ਤਾਂ ਸੂਟ ਸੋਹਣਾ ਲੱਗਦਾ ਹੈ ਨਾ।
ਉੱਤੇ ਵਾਲੀ ਦੀ ਵੀ ਕਰਾਂਗੇ ਅੰਮੀ।
ਕੋਈ ਨਹੀਂ ਕਰਨੀ ਤਾਂ। ਬਾਕੀ ਜੀ ਮੈਂ ਕੱਪੜੇ ਪਾਉਣੇ ਆ ਮਸ਼ੀਨ 'ਚ ਹਜੇ। ਮੈਂ ਤੈਅ ਤੈਅ ਲਾਉਣ ਲੱਗ ਗਈ ਪਹਿਲਾਂ ਤੇ ਝਾੜੂ ਵੀ ਕੱਢਦੀ ਆ ਮੈਂ ਹੌਲੀ ਹੌਲੀ। ਆਹ ਸੂਟ ਕਿਹਾ ਕਰਾਂਗੇ ਵੀ ਗੁਰਦੁਆਰਾ ਸਾਹਿਬ ਆਹ ਸੂਟ ਪਾ ਲਿਆ ਕਰ, ਸੋਹਣਾ ਲੱਗਦਾ ਹਨਾ, ਸੂਟ ਸੋਹਣਾ ਲੱਗਦਾ ਹੈ। ਕਿਉਂਕਿ ਆਉਣੋਂ ਹਟ ਜਾਣਗੇ ਇਹ ਸੂਟ ਫਿਰ ਹੈ ਨਾ ਸੁੱਖਣਾ। ਹੁਣ ਜਿਵੇਂ ਜਿਵੇਂ ਬੱਚੇ ਵੱਡੇ ਹੋਈ ਜਾਂਦੇ, ਕੱਪੜੇ ਛੋਟੇ ਹੋ ਜਾਂਦੇ ਹਨਾ, ਆਉਂਦੇ ਤਾਂ ਨਹੀਂ ਫਿਰ। ਆਹ ਸੂਟ ਮੈਂ ਤੈਅ ਲਾ ਕੇ ਰੱਖੇ ਸੀ ਸਾਰੇ, ਥੱਲੇ ਡਿੱਗ ਪਏ। ਜਿਵੇਂ ਆਹ ਸੀ, ਆਹ ਇਹਦੀ ਚੁੰਨੀ ਆ, ਉਹ ਵੀ ਆਹ ਜਸ਼ਨ ਦੀ ਹੈ, ਆਹ ਵੀ ਪ੍ਰੀਤ ਦੀ ਚਿੱਟੀ ਸ਼ਰਟ। ਵਿਹਲੇ ਵਿਹਲੇ ਹੋ ਗਏ ਹੁਣ। ਤਾਂ ਇੱਕ ਤਾਂ ਬਲੈਕ ਤੇ ਹੋ ਜੂਗੀ। ਜਸ਼ਨ ਤੂੰ ਆਹ ਸ਼ਰਟ ਪਾਇਆ ਕਰ ਨਾ ਵੇ,
ਕਿਹੜੀ?
ਆਹ ਸ਼ਰਟ ਇੰਨੇ ਮਹਿੰਗੇ ਪੈਸੇ ਲਾ ਕੇ ਲਿਆ ਕੇ ਦਿੱਤੀ ਮੈਂ, ਆਹ ਪੈਂਟ ਪਾਇਆ ਕਰ।
ਇਹਦਾ ਉਹ ਬਾਹਲਾ ਖੁੱਲਾ ਹੈ।
ਅੱਠ ਸੌ ਰੁਪਏ ਦੀ ਆਈ ਸੀਗੀ ਉਦੋਂ, ਹੁਣ ਤਾਂ ਤੇਰੇ ਆ ਜੂਗੀ, ਗੁਰਦੁਆਰੇ ਪਾ ਲਿਆ ਕਰ। ਜਿੱਪ ਸਹੀ ਇਹਦੀ ਕਰਵਾ ਤਾਂ ਲਈ ਸੀ ਠੀਕ ਆਪਾਂ ਹੈਂ।
ਮੈਨੂੰ ਤਾਂ ਅੱਜ ਪਤਾ ਲੱਗਿਆ ਬਈ।
ਨਹੀਂ, ਮੈਂ ਕਰਵਾਈ ਸੀ ਜਿੱਪ ਠੀਕ। ਥੋੜਾ ਜਿਹਾ ਮੈਨੂੰ ਲੱਗਦਾ ਇਸ ਦਾ ਇੱਕ ਬਟਨ ਹੈ ਨਹੀਂ ਇੱਥੋਂ ਵਾਲਾ ਬਟਨ ਦਾ, ਆਪਾਂ ਲੈ ਆਵਾਂਗੇ। ਪਾਈ ਅੱਜ ਇਹ ਨਹਾ ਕੇ, ਜਿੱਦਣ ਇਹ ਨਹਾਉਣਾ ਹੋਇਆ ਨਹਾ ਲਈ, ਠੀਕ ਆ।
ਹੂੰ।
ਲਓ ਜੀ, ਕੱਪੜੇ ਤਾਂ ਹੋ ਗਏ ਆਪਣੇ ਸੈੱਟ, ਬਸ ਆਹ ਇੰਨਾ ਆਹ ਸਮਾਨ ਨਿਕਲਿਆ ਇਹਦੇ ਚ। ਆ ਪਲਾਜੇ
ਇਹਦਾ ਮੈਂ ਕੁਛ ਬਣਾ ਲੂ।
ਆਉਂਦੇ ਨਹੀਂ ਜੀ ਫਿਰ ਜਦੋਂ ਨਹੀਂ ਫਰਾਕਾਂ ਪਾਉਣ ਹਨਾ, ਕੀ ਫਾਇਦਾ ਫਿਰ ਉਸ ਬੱਚਿਆਂ ਨੂੰ ਰੱਖਣ ਦਾ। ਆਹ ਨਿੱਕਰ ਹੈ ਵਧੀਆ, ਕਿਸੇ ਨੂੰ ਦੇ ਦਾਂਗੇ। ਇੰਨਾ ਨਿਕਲਿਆ ਇੱਥੋਂ।
ਅੰਮੀ ਆਹ ਮੈਨੂੰ ਦੇ ਦੇ ਸਾਰਿਆਂ ਨੇ, ਮੈਂ ਕਚਰ ਕਚਰ ਕਰ ਦੂੰਗੀ।
ਕਚਰ ਮਚਰ ਤੂੰ ਲੀਰਾਂ ਖਿਲਾਰੀ ਜਾਏਗਾ ਕਮਰੇ 'ਚ, ਪੇਟੀਆਂ ਥੱਲੇ ਨਾ ਵੜ। ਵੈਸੇ ਤਾਂ ਫਨੈਲ ਦੀਆਂ ਗੋਲੀਆਂ ਪਾਈਆਂ ਹੋਈਆਂ ਨੇ ਤੇ ਬਸ ਕੱਢਦੇ ਆ ਜੀ ਝਾੜੂ, ਕਿਉਂਕਿ ਕੱਲ ਮੀਂਹ ਨੇ ਨਾ ਬਹੁਤ ਜ਼ਿਆਦਾ ਖਲਾਰਾ ਪਾਇਆ, ਇੰਨਾ ਕੁ ਜ਼ਿਆਦਾ ਟੁੱਟਵਾਂ ਮੀਂਹ ਆਇਆ ਬਹੁਤ ਜ਼ਿਆਦਾ। ਬਾਕੀ ਜੀ ਪਲੀਜ਼ ਹਨਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ, ਬੈਡ ਕਮੈਂਟ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਹੀ ਆਪਣਾ ਚੈਨਲ ਹੈ ਹਨਾ। ਜੇ ਤੁਸੀਂ ਸਪੋਰਟ ਕਰੋਗੇ ਤਾਂ ਸਭ ਕੁਝ ਹੈ। ਪਤਾ ਵਿਹਲੀ ਹੈ ਛੱਡਦਾ ਕਿ ਤੇਲ ਪਾਉਣਾ ਕੋਈ ਚੀਜ਼ ਸਰੋਂ ਸਰੋਂ ਦਾ ਪਾਇਆ ਜਾਂਦਾ।
ਹੂੰ। ਹੂੰ। ਧੋ ਕੇ ਪਾ ਲਾਂਗੇ।
ਹਾਂ ਤੇ ਤੁਹਾਡੇ ਨਾਲ ਹੀ ਸਾਡਾ ਚੈਨਲ ਹੈ ਜੀ ਹਨਾ। ਤੁਸੀਂ ਫਿਰ ਐਂ ਬੈਡ ਕਮੈਂਟ ਕਰਨ ਲੱਗ ਜਾਓਗੇ ਹਨਾ, ਫਿਰ ਕੋਈ ਉਹ ਤਾਂ ਨਹੀਂ ਹੁੰਦਾ ਵੀ ਤੁਹਾਡਾ ਹੀ ਤਾਂ ਭੈਣਾਂ ਦਾ ਸਾਰੇ ਭਰਾਵਾਂ ਦਾ ਹੌਸਲਾ ਹੈ ਹਨਾ। ਚਲੋ ਵੀ ਇੱਕ ਮਿਹਨਤ ਕਰ ਰਹੇ ਆ, ਚਲੋ ਹਨਾ, ਚੈਨਲ ਬਣਾਇਆ ਹੈਗਾ ਤੇ ਸਪੋਰਟ ਕਰੋ ਜੀ, ਐਂ ਨਾ ਕਰੋ ਹਨਾ, ਇੰਨਾ ਨਾ ਬੈਡ ਕਮੈਂਟ ਕਰਿਆ ਕਰੋ। ਬਾਕੀ ਹਨਾ ਵੀ ਜੇ ਤੁਸੀਂ ਸਾਰੀਆਂ ਭੈਣਾਂ ਹੀ ਨਾ ਮੈਨੂੰ ਸਮਝੋਗਾ, ਹੋਰ ਕੌਣ ਸਮਝੂਗਾ ਹਨਾ। ਤੇ ਸਾਰੀ ਚੀਜ਼ ਜੇ ਆਪਾਂ ਆਪਦੇ ਤੇ ਲਾ ਕੇ ਦੇਖੀਏ, ਕੋਈ ਵੀ ਹਾਲਾਤ ਆ ਹਨਾ, ਵੀ ਆਪਾਂ ਨੂੰ ਫੇਰ ਉਹ ਚੀਜ਼ ਦੀ ਸਮਝ ਲੱਗਦੀ ਹੈ ਵੀ ਕਿਵੇਂ ਬੰਦਾ ਸਹੀ ਹੈ ਜਾਂ ਕਿਵੇਂ ਕੀ ਕਰ ਰਹੀ ਹੈ ਇਹ ਹਨਾ। ਵੀ ਇੱਕ ਵਾਰੀ ਨਾ ਆਪਦੇ ਤੇ ਲਾ ਕੇ ਦੇਖੋ ਇਹ ਚੀਜ਼ ਵੀ ਜਿਹੜੇ ਹਾਲਾਤ 'ਚੋਂ ਮੈਂ ਮੌਕੇ ਤੇ ਲੰਘ ਰਹੀ ਹਾਂ, ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ ਹਨਾ ਵੀ ਇਹ ਸਭ ਠੀਕ ਹੈ ਜਾਂ ਕਿਵੇਂ ਹੈ। ਤੇ ਇਹ 'ਚ ਆਪਣੇ ਪ੍ਰੀਤ ਦਾ ਮਹਿੰਗਾ। ਤੇ ਬਾਕੀ ਜੀ ਚਲੋ ਕੰਮ ਧੰਦੇ ਹੋਰ ਕਰ ਲਈਏ ਆਪਾਂ, ਕਿਉਂਕਿ ਝਾੜੂ ਵਗੈਰਾ ਸਾਰੇ ਕੱਢਣ ਵਾਲਾ ਪਿਆ ਹੈਗਾ ਹਨਾ, ਤੇ ਵੀਡੀਓ ਲੌਂਗ ਹੋ ਜੂਗੀ। ਤੇ ਚਲੋ ਜੀ ਫਿਰ ਮਿਲਦੇ ਹਾਂ। ਲਓ ਜੀ ਆਪਾਂ ਲਾ ਕੇ ਕਰ ਸਾਫ ਸਫਾਈ ਤੇ ਕਮਰੇ 'ਚ ਸਾਰੇ ਪੋਚੇ ਕੱਢ ਲਈ ਮੈਂ, ਤੇ ਅੱਧਾ ਕੁ ਚੌਂਤਰਾ ਇੱਥੇ ਲਾਤਾ, ਉਰੇ ਉਰੇ ਰਹਿ ਗਿਆ ਲੱਗੀ ਕੋਲ। ਤੇ ਆਪਣਾ ਜਸ਼ਨਾ ਵੀ ਲੱਗ ਰਿਹਾ ਕੰਮ ਅੱਜ। ਕੂਲਰ ਕਰਦੇ ਹਾਂ ਜੀ ਸਾਫ਼, ਸਾਫ਼ ਕਰਕੇ ਸਾਂਭਦੇ ਹਾਂ, ਕਿਉਂਕਿ ਹੁਣ ਤਾਂ ਪੱਖੇ ਦੀ ਹਵਾ ਵਧੀਆ ਲੱਗਦੀ ਠੰਡੀ।
ਮੰਮੀ, ਤੇਰੇ ਪਿੱਛੇ ਉਹ ਪਏ ਐ।
ਕੋਈ ਨਹੀਂ ਪੁੱਤ। ਤੇ ਨਾਟ ਕੱਢੀ ਜਾਂਦਾ ਇਹਦਾ ਨਾ, ਥੋੜਾ ਜਿਹਾ ਐ ਹੁੰਦਾ ਨਾਟ ਨੂਟ ਜੇ ਕੱਢਣੇ ਬਾਹਲੇ ਪੈਂਦੇ ਆ। ਦੂਜੇ ਕੂਲਰ ਤਾਂ ਐ ਹੁੰਦਾ ਵੀ ਜਾਲੀਆਂ ਲਾ ਕੇ ਸਾਫ਼ ਹੋ ਜਾਂਦੀ। ਕੇਰਾਂ ਸਾਫ਼ ਸਫਾਈ ਕਰ ਦਿੰਦੇ ਆ, ਮੀਂਹ ਆ ਗਿਆ ਦੇਖੀ ਜਾਊਗੀ ਫਿਰ। ਕੱਪੜੇ ਵੀ ਪਾਏ ਪਏ ਨਾਲ ਦੀ ਨਾਲ ਮਸ਼ੀਨ 'ਚ, ਕੱਪੜੇ ਕਿ ਚੱਲਦੀ ਆ। ਕਿੰਨੇ ਕਰੇਗੇ ਨਾਟ ਜਸ਼ਨ?
ਉੱਤੇ ਵਾਲੇ ਪਏ ਐ।
ਉੱਤੇ ਪਹੁੰਚ ਜਾਏਗਾ ਕਿ ਪ੍ਰੀਤ ਖੋਲ ਦੂਗੀ ਉਤਲੇ?
ਉੱਤੇ ਮੈਂ ਕੁਛ ਕਹਿ ਕੇ ਪਾ ਲੂੰ ਜਾਂ ਪ੍ਰੀਤ ਕਰ ਦੂੰ।
ਮੀਂਹ ਦੇ ਨੁਕਸਾਨ ਵੀ ਐ ਤੇ ਫਾਇਦੇ ਵੀ। ਕੀ ਕਰੂਗਾ ਹੁਣ? ਮਾਰਨ ਵਾਲੀ ਚ ਪੁੱਤ। ਲਓ ਜੀ ਅੱਜ ਕੂਲਰ ਦੀ ਵੀ ਸਾਫ ਸਫਾਈ ਕਰਦੇ, ਸਾਫ ਸਫਾਈ। ਬਾਹਲਾ ਉਧਰ ਨਟ ਪਏ ਆ, ਨਟ ਨਾ ਰੁੜ ਜਾਣ। ਮੇਰੇ ਦੇ ਨਾਲ ਬਾਦੀ ਚ ਮਾਰੀ ਪੁੱਤ ਗੰਦਾ ਹੈ। ਏ ਹੱਥ ਤਾਂ ਨਹੀਂ ਚੌੜ ਦਾ ਕੋਈ ਉਹ ਹੁੰਦਾ ਟਾਈਮ ਹੈ, ਕੋਈ ਚੌੜ ਦਾ ਕੋਈ ਟਾਈਮ ਹੁੰਦਾ ਹੈ। ਮਗਰ ਚੌੜ ਦਾ ਕੋਈ ਟਾਈਮ ਹੈ। ਅੱਜ ਸਾਂਭ ਦਾਂਗੇ ਜੀ ਕੂਲਰ ਅਸੀਂ ਧੋ ਸਮਾਰ ਕੇ ਧੁੱਪ ਲਵਾ ਕੇ, ਤੇ ਫਿਰ ਕੱਲ ਪੱਖੇ ਦੀ ਹਵਾ ਬੜੀ ਠੰਡੀ ਆਉਂਦੀ ਆ ਹਨਾ।
ਹੂੰ।
ਲੈ ਮੈਂ ਕੱਢਾਂ ਓਏ।
ਆਹ ਬੰਦੇ ਦਾ ਦਿਮਾਗ ਬਹੁਤ ਆ ਸਾਡੇ ਦਾ,
ਸਿੰਪਲ ਹੀ ਕੱਢ ਦਿੰਦੀਆਂ।
ਕਦੋਂ ਦੇ ਜਾਗਣ ਲੱਗੇ ਪਏ ਆ ਨਹੀਂ ਇਧਰੋਂ। ਚੱਲ ਕੋਈ ਹੁੰਦਾ, ਕਈ ਵਾਰੀ ਹੋ ਜਾਂਦਾ ਬੰਦੇ ਨਾਲ। ਹੁਣ ਆਪਾਂ ਕਰਦੇ ਇਹਨੂੰ ਕਲੀਨ, ਤੇ ਮੇਰੇ ਕੋਲੇ ਥੋੜੇ ਜਿਹੇ ਮਸ਼ੀਨ 'ਚ ਕੱਪੜੇ ਰਹਿ ਗਏ ਤੇ ਭਾਂਡੇ ਰਹਿ ਗਏ ਚਾਹ ਵਾਲੇ ਚੱਕਣ ਵਾਲੇ ਹਨਾ। ਫੇਰ ਬਸ ਸਾਡੀ ਰੋਟੀ ਰਹਿ ਗਈ ਬਣਾਉਣ ਵਾਲੀ ਤੇ ਵਿਹਲੇ ਅਸੀਂ ਫਿਰ। ਫਿਰ ਹੁਣ ਅਸੀਂ ਕੂਲਰ ਸਾਫ਼ ਕਰ ਦਈਏ ਕਿਉਂਕਿ ਧੁੱਪ ਲੱਗ ਜਾਣੀ ਹੈ ਨਾ ਸਾਰਾ ਦਿਨ, ਤੇ ਮੀਂਹ ਦਾ ਨਹੀਂ ਪਤਾ, ਮੀਂਹ ਆ ਗਿਆ ਫੇਰ ਸਾਡਾ ਓਡਾ ਕੋਡਾ ਕੰਮ ਹੀ ਹੋ ਜਾਊਗਾ। ਹੁਣ ਇਹਤੇ ਮਾਰਦੇ ਆ ਸਾਬਣ ਆਪਾਂ, ਤੇ ਹੁਣ ਤਾਂ ਕਿਰਾ ਐਂ ਜੇ ਹੋਇਆ ਪਿਆ, ਫਿਰ ਇਹ ਤੋਂ ਬਾਅਦ ਹਾਲਾਤ ਦਿਖਾਵਾਂਗੇ ਕਿਵੇਂ, ਤੇ ਕਮੈਂਟ ਨਾ ਆਫ ਹੋ ਜਾਣ ਪੁੱਤ। ਜੀ ਆਪਾਂ ਬੈਠ ਗਏ ਸੀ ਆ ਕੇ, ਤੇ ਇੱਧਰ ਆਪਣਾ ਜਸ਼ਨ ਬੈਠਾ, ਤੇ ਪ੍ਰੀਤ ਦਾ ਆਪਾਂ ਫਾਰਮ ਭਰਤਾ ਹਨਾ। ਤੇ ਪ੍ਰੀਤ ਕਹਿੰਦੇ ਵੀ ਅੰਦਰ ਮਾਤਾ ਪਿਤਾ ਅਲਾਊਡ ਨਹੀਂ ਹੈਗੇ, ਪ੍ਰੀਤ ਜਾ ਵੜੀ ਤੇ ਆਪਾਂ ਇੱਥੇ ਕਰੀਏ ਨੇ ਵੇਟ, ਤੇ ਸਟਾਰਟ ਕਰਾ ਕੇ ਛੇਤੀ ਆ ਗਏ ਹਨਾ। ਤੇ ਤੁਸੀਂ ਕਹਿੰਦੇ ਹੋ ਨਾ ਸਾਰੇ ਹਨਾ ਕਮੈਂਟਾਂ 'ਚ ਵੀ ਇਹ ਗਿਫਟ ਮੰਗ ਰਹੀ ਹੈ, ਮੈਂ ਕਿਸੇ ਤੋਂ ਕੋਈ ਗਿਫਟ ਨਹੀਂ ਮੰਗਿਆ, ਠੀਕ ਹੈ। ਉਹ ਭੈਣ ਦਾ ਖੁਦ ਕਮੈਂਟ ਆਇਆ, ਕਹਿੰਦੀ ਭੈਣੇ ਅਸੀਂ ਜਸ਼ਨ ਵਾਸਤੇ ਗਿਫਟ ਭੇਜਣਾ, ਬਕਾਇਦਾ ਜਾ ਕੇ ਨਾ ਤੁਸੀਂ ਲਖਵੀਰ ਦੇ ਬਲੌਗ ਚੈੱਕ ਕਰ ਸਕਦੇ ਹੋ, ਉੱਥੇ ਉਹਨੇ ਕਮੈਂਟ ਕਰਿਆ, ਕਹਿੰਦੀ ਵੀ ਰਮਨ ਭੈਣ ਮੇਰਾ ਮੈਸੇਜ ਮਤਲਬ ਡਿਲੀਟ ਕਰਤਾ ਉਹਨੇ ਵੀ ਅਸੀਂ ਜਸ਼ਨ ਵਾਸਤੇ ਗਿਫਟ ਭੇਜਣਾ। ਮੈਂ ਕਿਸੇ ਤੋਂ ਕੋਈ ਗਿਫਟ ਨਹੀਂ ਮੰਗਦੀ ਜੀ, ਬਸ ਮੇਰੇ ਬੱਚੇ ਤੰਦਰੁਸਤ ਰਹਿਣ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਹਨਾ। ਤੇ ਇਹਨਾਂ ਦੇ ਨਾਲ ਹੀ ਮੇਰੀ ਜ਼ਿੰਦਗੀ, ਅਸੀਂ ਆਪਣੇ ਆਪ ਆਪਣੇ ਘਰ ਦੇ ਹਾਲਾਤ ਬਦਲਾਂਗੇ, ਇੰਨਾ ਕੁ ਹੈਗਾ ਦਮ ਹੈਗਾ, ਪਹੁੰਚ ਹੈਗੀ ਹੈ, ਤੇ ਇੱਕ ਮਕਸਦ ਰੱਖ ਰੱਖਿਆ ਵੀ ਬੱਚਿਆਂ ਬੱਚੇ ਵੀ ਆਪਣਾ ਪੂਰਾ ਸਾਥ ਦੇਣਗੇ ਤੇ ਆਪਾਂ ਆਪਦਾ ਦਿਨ ਜ਼ਰੂਰ ਬਦਲਾਂਗੇ ਹਨਾ। ਲਓ ਜੀ ਆਪਾਂ ਪਹੁੰਚ ਗਏ ਕਾਲਿਆਂ ਵਾਲੀ ਬੱਸ ਸਟੈਂਡ ਤੇ, ਤੇ ਅੰਕਲ ਦਾ ਵਿਚਾਰੇ ਦਾ ਆਟੋ ਫਸ ਗਿਆ, ਸਾਨੂੰ ਉਰੇ ਤਾਈਂ ਤਾਰ ਗਿਆ ਨਾ ਬਾਹਰ ਤਾਈਂ। ਹੁਣ ਇਹਨਾਂ ਵਿਚਾਰਿਆਂ ਦਾ ਆਟੋ ਫਸ ਗਿਆ। ਤੇ ਅੰਕਲ ਸਿੱਧਾ ਨਹੀਂ ਆਂਦਾ ਹੈ ਇਹਦੀ, ਐਂ ਸਿੱਧਾ ਕੱਟ ਲਓ ਪਰੇ ਨੂੰ, ਕਿਸੇ ਨਾਲ ਲਾ ਲਓ। ਲਓ ਜੀ ਆਪਾਂ ਪੰਜ ਸਾਢੇ ਕੁ ਪੰਜ ਘਰੇ ਆ ਗਏ ਸੀਗੇ, ਤੇ ਘਰੇ ਆਏ ਤੇ ਸਵੇਰੇ ਇੰਨੀ ਕੁ ਜ਼ਿਆਦਾ ਸਾਫ਼ ਸਫਾਈ ਕਰਕੇ ਗਏ ਨਾ, ਘਰ ਦਾ ਆਉਂਦੇ ਨੂੰ ਬੁਰਾ ਹਾਲ ਹੋ ਗਿਆ, ਤੇ ਬਹੁਤ ਜ਼ਿਆਦਾ ਇੰਨਾ ਜ਼ਿਆਦਾ ਮੀਂਹ ਸੀਗਾ। ਤੇ ਜਿਹੜੇ ਭੈਣ ਭਰਾ, ਇੱਥੇ ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ, ਜਿਹੜੇ ਭੈਣ ਭਰਾ ਕਹਿੰਦੇ ਆ ਨਾ ਵੀ ਤੂੰ ਗਿਫਟ ਮੰਗ ਰਹੀ ਹੈ, ਮੰਗ ਕੇ ਗਿਫਟ ਲੈ ਰਹੀ ਹੈ, ਇੱਕ ਭੈਣ ਦਾ ਕਮੈਂਟ ਆਇਆ ਕਿ ਤੂੰ ਗਿਫਟ ਮੰਗ ਰਹੀ ਹੈ। ਮੇਰੀ ਗੱਲ ਸੁਣੋ, ਮੈਂ ਗਿਫਟ ਕਿਸੇ ਤੋਂ ਨਹੀਂ ਮੰਗ ਰਹੀ, ਠੀਕ ਹੈ। ਰਣਵੀਰ ਨਾਂ ਤੋਂ ਆਈਡੀ ਹੈ ਭੈਣ ਦੀ YouTube ਤੇ, ਠੀਕ ਹੈ। ਉਹ ਭੈਣ ਕਹਿੰਦੀ ਵੀ ਅਸੀਂ ਜਸ਼ਨ ਵਾਸਤੇ ਗਿਫਟ ਭੇਜਣਾ, ਠੀਕ ਹੈ। ਤੇ ਮੈਂ ਮਤਲਬ ਕਮੈਂਟ ਗੋਲ ਮੋਲ ਜਿਹਾ ਕਰਤਾ ਹਨਾ, ਮੈਂ ਕਿਹਾ ਚੱਲ ਐਂ ਅਗਲਾ ਸੋਚਦਾ ਵੀ ਲਾਲਚ ਕਰਦੇ ਆ। ਫਿਰ ਜਦੋਂ ਮੈਂ ਗੋਲ ਮੋਲ ਗੱਲ ਕਰਤੀ, ਲਖਵੀਰ ਵਾਲੇ ਬਲੌਗ ਥੱਲੇ ਕਮੈਂਟ ਕਰਿਆ, ਕਹਿੰਦੇ ਆ ਕਿ ਰਮਨ ਭੈਣ ਮਤਲਬ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕਰ ਰਹੀ, ਸਾਡਾ ਕਮੈਂਟ ਡਿਲੀਟ ਕਰਤਾ ਭੈਣ ਨੇ, ਅਸੀਂ ਜਸ਼ਨ ਵਾਸਤੇ ਕੁਛ ਭੇਜਣਾ। ਜਦੋਂ ਸਾਹਮਣੇ ਤੋਂ ਕੋਈ ਬੰਦਾ ਇੰਨੇ ਕੁ ਪਿਆਰ ਨਾਲ ਕੋਈ ਚੀਜ਼ ਭੇਜਦਾ ਤਾਂ ਇਹਦਾ ਮਤਲਬ ਮੈਂ ਐਂ ਥੋੜ੍ਹੀ ਹੈ ਵੀ ਉਹਨਾਂ ਦਾ ਮਾਣ ਤੋੜਨਾ ਵੀ ਸਾਨੂੰ ਤੁਹਾਡੀ ਕਿਸੇ ਚੀਜ਼ ਦੀ ਲੋੜ ਨਹੀਂ, ਠੀਕ ਹੈ। ਮੈਂ ਹਰੇਕ ਦੀ ਭੈਣ ਦੀ ਰਿਸਪੈਕਟ ਕਰਦੀ ਹਾਂ। ਉਹਨਾਂ ਦੇ ਸਿਰਫ ਦੋ ਬੇਟੇ, ਉਹ ਕਹਿੰਦੀ ਮੈਨੂੰ ਜਸ਼ਨ ਦਾ ਮੋਹ ਆਉਂਦਾ, ਠੀਕ ਹੈ। ਚਲੋ ਉਹ ਗਿਫਟ ਭੇਜਦੇ ਆ, ਜਿਹੜੇ ਗਿਫਟ ਭੇਜਦੀ ਹੈ ਭੈਣ ਹਨਾ, ਪਿਆਰ ਨਾਲ ਭੇਜਦੀ, ਆਪਾਂ ਦਿਲੋਂ ਐਕਸੈਪਟ ਕਰਾਂਗੇ, ਇਹੋ ਜਿਹੀ ਗੱਲ ਨਹੀਂ।
ਤੇ ਫਿਰ ਮੈਂ ਬਲੌਗ 'ਚ ਇਹ ਗੱਲ ਕਿਉਂ ਕਹੀ ਵੀ ਭੈਣੇ ਜ਼ਰੂਰ ਗਿਫਟ ਭੇਜੋ ਹਨਾ, ਉਹ ਮੈਂ ਗੱਲ ਇਸ ਕਰਕੇ ਕਹੀ ਕਿਉਂਕਿ ਭੈਣ ਗੁੱਸਾ ਕਰ ਗਈ ਹਨਾ, ਵੀ ਮੈਂ ਉਹਨਾਂ ਦੇ ਕਮੈਂਟ ਨੂੰ ਗੋਲ ਮੋਲ ਜਵਾਬ ਜਿਹਾ ਦੇਤਾ, ਵੀ ਗੱਲ ਨਹੀਂ ਸੁਣੀ। ਇਸ ਕਰਕੇ ਹਨਾ ਮੈਂ ਕਿਹਾ ਭੈਣੇ ਜ਼ਰੂਰ ਭੇਜੋ ਤੁਸੀਂ, ਰਣਵੀਰ ਦੇ ਨਾਂ ਤੋਂ ਆਈਡੀ ਉਹਨਾਂ ਦੀ। ਮੈਂ ਕਿਹਾ ਭੈਣੇ ਜ਼ਰੂਰ ਗਿਫਟ ਭੇਜੋ, ਭਾਵੇਂ ਦੀ ਪੰਜਾਹ ਰੁਪਈਆਂ ਦਾ ਭੇਜ ਦਿਓ, ਵੀ ਸਾਨੂੰ ਤਾਂ ਵੀ ਬਹੁਤ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਹੋਊਗੀ, ਠੀਕ ਹੈ। ਬਾਕੀ ਮੁੱਕਦੀ ਗੱਲ ਇਹ ਹੈ ਜੀ, ਜਦੋਂ ਮੈਂ ਸੱਤ ਮਹੀਨੇ ਪਹਿਲਾਂ ਚੈਨਲ ਨਹੀਂ ਬਣਾਇਆ ਸੀ, ਉਦੋਂ ਮੈਂ ਕਿਹਤੋਂ ਗਿਫਟ ਮੰਗੇ ਸੀ ਹਨਾ। ਚਲੋ ਹੁਣ ਵੀ ਸਾਰੇ ਭੈਣ ਭਰਾ ਭੈਣਾਂ ਨਾ, ਚਲੋ ਬੱਚਿਆਂ ਨੂੰ ਪਿਆਰ ਕਰਦੀਆਂ, ਧੀਆਂ ਨੂੰ ਪਿਆਰ ਕਰਦੀਆਂ, ਬਾਕੀ ਹੈ ਕਰਦੀਆਂ ਨੇ ਹਨਾ, ਵੀ ਹੋ ਜਾਂਦਾ ਹਨਾ ਵੀ ਚੱਲ ਜਵਾਕੜੀਆਂ ਵੀ ਪਿਓ ਤੋਂ ਬਿਨਾਂ ਵੀ ਇੱਕ ਮਾਂ ਸਾਰੀ ਜ਼ਿੰਮੇਵਾਰੀ ਸਾਂਭ ਰਹੀ ਹੈ। ਇਹ ਚੀਜ਼ ਹਰੇਕ ਤਾਂ ਸਮਝ ਨਹੀਂ ਸਕਦਾ, ਪਰ ਜਿਹੜਾ ਬੰਦਾ ਦੁਖੀ ਹੈ ਹਨਾ ਆਪਦੇ ਪਰਿਵਾਰ 'ਚ, ਉਹ ਸਮਝ ਸਕਦਾ ਇਹ ਚੀਜ਼। ਤੇ ਇਸ ਕਰਕੇ ਹਨਾ ਵੀ ਜਦੋਂ ਮੈਂ ਚੈਨਲ ਨਹੀਂ ਬਣਾਇਆ ਸੀ, ਉਦੋਂ ਮੈਨੂੰ ਕੌਣ ਗਿਫਟ ਭੇਜਦਾ ਸੀ ਤੇ ਮੇਰੇ ਘਰ ਦਾ ਖਰਚਾ ਕਿਵੇਂ ਨਿਕਲਦਾ ਸੀਗਾ, ਇਹ ਚੀਜ਼ ਦਾ ਕਮੈਂਟਾਂ 'ਚ ਜ਼ਰੂਰ ਰਿਪਲਾਈ ਦਿਓ। ਬਾਕੀ ਜੀ ਕੁਛ ਮਰਜ਼ੀ ਬੈਡ ਕਮੈਂਟ ਕਰੀ ਜਾਓ, ਮੇਰੇ ਹੌਸਲੇ ਬੁਲੰਦ ਹੈ, ਮੇਰੇ ਹੌਸਲੇ ਮੇਰੀਆਂ ਧੀਆਂ ਨਾਲ ਬੁਲੰਦ ਹੈ, ਮੇਰੀਆਂ ਧੀਆਂ ਮੇਰਾ ਹੌਸਲਾ, ਮੇਰੀਆਂ ਹੌਸਲਾ ਕੋਈ ਨਹੀਂ ਤੋੜ ਸਕਦਾ। ਨਾ ਟੁੱਟੇ ਬੈਡ ਕਮੈਂਟ ਕਰਨ ਨਾਲ ਤੇ ਨਾ ਹੀ ਕਦੇ ਟੁੱਟਣਾ, ਠੀਕ ਹੈ। ਮੈਂ ਆਪਦੀਆਂ ਧੀਆਂ ਵਾਸਤੇ ਕੁਛ ਵੀ ਕਰ ਜੂੰਗੀ, ਜਿੰਨੇ ਜੋਗੀ ਹੈਗੀ ਆ ਮੈਂ ਮਿਹਨਤ ਕਰੂੰਗੀ, ਫਲ ਵਾਹਿਗੁਰੂ ਨੇ ਦੇਣਾ, ਜ਼ਰੂਰ ਦੇਊਗਾ ਵਾਹਿਗੁਰੂ ਫਲ। ਤੇ ਅੱਜ ਪਹਿਲਾਂ ਤਾਂ ਐਂ ਦੇਖੋ ਵੀ ਹਨਾ, ਇੰਨੇ ਮੀਂਹ ਪੈਂਦੇ 'ਚ ਮੇਰਾ ਵੀ ਜੀਅ ਕਰਦਾ ਨਾ ਮੀਂਹ ਪੈਂਦੇ 'ਚ ਮੈਂ ਘਰੇ ਬਹਿ ਜਾਂ, ਪੱਖੇ ਛੱਡ ਗਏ ਤੇ ਮੀਂਹ ਪੈਂਦੇ 'ਚ ਕਿਉਂ ਭਿੱਜਾਂ। ਅਸੀਂ ਸਾਰੇ ਮੀਂਹ ਪੈਂਦੇ 'ਚ ਤਾਂ ਕਾਲਿਆਂ ਨਹੀਂ ਗਏ, ਉੱਥੇ ਪ੍ਰੀਤ ਦਾ ਕੰਪੀਟੀਸ਼ਨ 'ਚ ਹਿੱਸਾ ਲਿਆ ਪ੍ਰੀਤ ਨੇ ਤੇ ਜਸ਼ਨ ਨੇ। ਤੇ ਹਜੇ ਦੇਖੋ WhatsApp ਤੇ ਮੈਸੇਜ ਕਰਨਗੇ ਵੀ ਬੱਚੇ ਸਿਲੈਕਟ ਹੋਏ ਆ ਜਾਂ ਕਿਵੇਂ, ਵੀ ਜਦੋਂ ਇਹ ਤੋਂ ਬਾਅਦ ਸਿਲੈਕਟ ਹੋ ਗਏ ਆਪਾਂ ਤੁਹਾਨੂੰ ਹਨਾ ਜ਼ਰੂਰ ਦੱਸਾਂਗੇ ਬਲੌਗ ਦੇ ਵਿੱਚ। ਤੇ ਮੇਰਾ ਵੀ ਜੀਅ ਕਰਦਾ ਹਨਾ ਵੀ ਮੇਰਾ ਬੰਦਾ ਹੋਵੇ, ਸਾਰੀ ਜ਼ਿੰਮੇਵਾਰੀ ਬੱਚਿਆਂ ਨੂੰ ਜਿੱਥੇ ਵੀ ਜੀਅ ਕਰਦਾ ਲੈ ਕੇ ਜਾਵੇ ਹਨਾ, ਮੈਂ ਰੈਸਟ ਕਰਾਂ ਹਨਾ। ਮੇਰਾ ਵੀ ਜੀਅ ਕਰਦਾ, ਸਾਰੇ ਮੀਂਹ ਸਾਡੇ ਉੱਤੋਂ ਦੀ ਗਿਆ ਮਾਵਾਂ ਧੀਆਂ ਦੇ ਤਿੰਨਾਂ ਦੇ। ਤੇ ਚਲੋ ਇਹ ਤਾਂ ਮੇਰੀ ਜ਼ਿੰਮੇਵਾਰੀ ਹੈ ਨਾ, ਮੇਰੇ ਬੱਚੇ ਇਹਨਾਂ ਦੀ ਜ਼ਿੰਮੇਵਾਰੀ ਫਿਰ ਮੈਂ ਹੀ ਚੱਕੂੰਗੀ, ਹੋਰ ਕੌਣ ਚੱਕੇ ਹਨਾ। ਜਾਂ ਪਿਓ ਚੱਕਦਾ ਜ਼ਿੰਮੇਵਾਰੀ ਜਾਂ ਚੱਕਦੇ ਮਾਂ। ਤੇ ਬਾਕੀ ਬੈਡ ਕਮੈਂਟ ਨਾ ਕਰਿਆ ਕਰੋ ਤੇ ਚਲੋ ਸਪੋਰਟ ਕਰਿਆ ਕਰੋ। ਬਾਕੀ ਜਿਹੜੇ ਭੈਣ ਭਰਾ ਦਿਲੋਂ ਜੁੜੇ ਉਹ ਤਾਂ ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਤੇ ਜਿਹੜੇ ਥੋੜ੍ਹੇ ਜਿਹੇ ਹਨਾ ਵੀ ਮੈਂ ਮਿਹਨਤ ਕਰ ਰਹੀ ਹਾਂ ਭੈਣੇ, ਮਿਹਨਤ ਦਾ ਫਲ ਹੈ ਨਾ। ਜੇ ਮੇਰੇ ਸਬਸਕ੍ਰਾਈਬਰ ਪੱਚੀ ਸੌ ਹੋਏ ਆ, ਮੈਂ ਮਿਹਨਤ ਕਰ ਰਹੀ ਹਾਂ ਭੈਣੇ, ਤੁਸੀਂ ਵੀ ਮਿਹਨਤ ਕਰੋ ਹਨਾ, ਮਿਹਨਤ ਕਰਕੇ ਅੱਗੇ ਆਓ, ਸਬਸਕ੍ਰਾਈਬਰ ਜੋੜੋ, ਤੁਸੀਂ ਵੀ ਗਿਫਟ ਲੈਣ ਜੋਗੇ ਹੋ ਜਾਓ ਹਨਾ, ਵੀ ਤੁਹਾਨੂੰ ਕੋਈ ਭੈਣ ਭਰਾ ਗਿਫਟ ਭੇਜ ਸਕੇ ਤੇ ਤੁਸੀਂ ਵੀ ਗਿਫਟ ਲੈਣ ਜੋਗੇ ਹੋ ਜਾਓ ਹਨਾ। ਚਲੋ ਮੈਂ ਮਿਹਨਤ ਕਰਕੇ ਸੱਤ ਮਹੀਨਿਆਂ ਦੀ ਮੇਰੀ ਮਿਹਨਤ ਹੈ, ਤੇ ਅੱਜ ਜੇ ਮੇਰੇ ਬੱਚੀਆਂ ਮੇਰੀਆਂ ਧੀਆਂ ਵਾਸਤੇ ਗਿਫਟ ਆ ਰਹੇ ਆ ਨਾ, ਮੈਂ ਮਿਹਨਤ ਕਰੀ ਇਸ ਕਰਕੇ ਆਪਾਂ ਨੂੰ ਗਿਫਟ ਆ ਰਹੇ ਨੇ। ਤੁਸੀਂ ਵੀ ਮਿਹਨਤ ਕਰੋ ਭੈਣੇ, ਗਲਤ ਬੈਡ ਕਮੈਂਟ ਨਾ ਕਰੋ, ਤੁਸੀਂ ਵੀ ਚੈਨਲ ਬਣਾਓ, ਮਿਹਨਤ ਕਰੋ ਤੇ ਆਪਣੇ ਬੱਚਿਆਂ ਵਾਸਤੇ ਤੁਸੀਂ ਵੀ ਗਿਫਟ ਮੰਗਾਓ ਹਨਾ। ਤੇ ਜਦੋਂ ਤੁਹਾਨੂੰ ਸਾਰੇ ਪਿਆਰ ਕਰਨਗੇ ਤੇ ਗਿਫਟ ਜ਼ਰੂਰ ਭੇਜਣਗੇ। ਤੇ ਜੇ ਮੇਰੀਆਂ ਧੀਆਂ ਨੂੰ ਕਿਸੇ ਨੇ ਕਿਸੇ ਵੀ ਭੈਣ ਭਰਾ ਨੇ ਹਨਾ ਛੋਟਾ ਜਿਹਾ ਗਿਫਟ ਭੇਜਤਾ, ਪਲੀਜ਼ ਇਸ ਚੀਜ਼ ਦਾ ਨਾ ਤੁਸੀਂ ਗੁੱਸਾ ਨਾ ਕਰੋ ਵੀ ਜਵਾਕੜੀਆਂ, ਚਲੋ ਜਵਾਕੜੀਆਂ ਵਾਸਤੇ ਗਿਫਟ ਭੇਜਤਾ ਕੋਈ ਵੱਡੀ ਗੱਲ ਨਹੀਂ ਹੁੰਦੀ, ਧੀਆਂ ਵਿਚਾਰੀਆਂ ਹਨਾ।
ਤੇ ਬਾਕੀ ਹਨਾ ਵੀ ਜਿਹੜੇ ਆਪਣੇ ਚੈਨਲ ਨਾਲ ਭੈਣ ਭਰਾ ਜੁੜੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਐਂ ਹਨਾ ਸਪੋਰਟ ਕਰੋ ਆਪਣੇ ਚੈਨਲ ਨਾਲ ਤੇ ਆਪਾਂ ਵਧੀਆ ਤੋਂ ਵਧੀਆ ਬਲੌਗ ਤੁਹਾਡੇ ਲਈ ਅਪਲੋਡ ਕਰਦੇ ਰਵਾਂਗੇ। ਤੇ ਸਵੇਰੇ ਐਡਾ ਸੋਹਣਾ ਪੋਚਾ ਲਾਇਆ ਹਨਾ ਮੈਂ, ਤੇ ਇੰਨਾ ਕੁ ਜ਼ਿਆਦਾ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰਕੇ, ਰੱਬ ਨੇ ਬੁਰਾ ਹਾਲ ਕਰਤਾ। ਲਓ ਜੀ, ਹੋ ਪੇਟੀਆਂ ਵਾਲੇ ਕਮਰੇ 'ਚ ਥੱਲੇ ਪੇਟੀਆਂ ਦੇ ਪਾਣੀ ਜਾ ਵੜਿਆ, ਇੰਨਾ ਜ਼ਿਆਦਾ ਮੀਂਹ ਸੀਗਾ, ਕਿਉਂ ਘਰੇ ਹੈ ਨਹੀਂ ਸੀਗੇ। ਮਗਰੋਂ ਦੇਖੋ ਆਹੀ ਫਰਸ਼ ਹੈ, ਸਵੇਰੇ ਫੇਰ ਸਾਰੇ ਇਸ ਫਰਸ਼ ਦੀ ਸੈਟਿੰਗ ਕਰਨੀ ਪਊਗੀ। ਪੋਚਾ ਸਵੇਰੇ ਮੈਂ ਪੋਚਾ ਲਾਇਆ ਸੀਗਾ, ਇੰਨਾ ਕੁ ਜ਼ਿਆਦਾ ਸਾਰੇ ਪੋਚਾ ਲਾਇਆ, ਇੰਨੀ ਕੁ ਜ਼ਿਆਦਾ ਸਫਾਈ ਕਲੀਨ ਕਰਿਆ ਸੀਗਾ ਵਿਹੜਾ। ਬਸ ਬਾਈ ਗੁੰਨਦੀ ਆ ਆਟਾ, ਬਸ ਮੈਂ ਆਟਾ ਗੁੰਨਦੀ ਸੀ, ਮੈਂ ਕਿਹਾ ਵੀਡੀਓ the and ਕਰਦਾ, ਬਸ ਮੈਂ ਤੁਹਾਨੂੰ ਬੋਲ ਮਾਰ ਦਾਂਗੇ। ਬਹਿ ਜਾਓ ਬਹਿ ਜਾਓ, ਕੋਈ ਨਹੀਂ, ਜਸ਼ਨ ਬੋਲ ਮਾਰ ਦੂਗੀ ਬਾਈ, ਲੱਗਦੀਆਂ ਰੋਟੀਆਂ। ਤੇ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਗਿਆ ਨਾ ਵਿਹੜੇ ਦਾ, ਸਵੇਰੇ ਪੋਚਾ ਲਾ ਕੇ ਇੰਨਾ ਵਧੀਆ ਸੈਟਿੰਗ ਕਰੀ ਸੀ, ਇੰਨਾ ਜ਼ਿਆਦਾ ਰੇਤਾ ਖੜਨ ਨੂੰ ਜੀ ਨਹੀਂ ਕਰਦਾ। ਲਓ ਜੀ, ਆਪਣੀ ਬਣ ਰਹੀ ਗੰਢਿਆਂ ਦੀ ਸਬਜ਼ੀ, ਥੋੜ੍ਹਾ ਜਿਹਾ ਪਾਣੀ ਆਪਾਂ ਪਾਵਾਂਗੇ ਦੁੱਧ ਇਹਦੇ ਵਿੱਚ ਤੇ ਸੇਵੀਆਂ ਬਣ ਕੇ ਬਿਲਕੁਲ ਰੈਡੀ ਹੋਊਗਾ, ਕਿਉਂਕਿ ਪ੍ਰੀਤ ਨੂੰ ਬਾਹਲਾ ਸ਼ੌਂਕ ਆ ਨਾ ਮਿੱਠਾ ਖਾਣ ਦਾ, ਸੇਵੀਆਂ ਵਗੈਰਾ। ਤੇ ਸੇਵੀਆਂ ਆਪਾਂ ਬਣਾ ਕੇ ਰੈਡੀ ਕਰ ਦਿੱਤੀਆਂ ਤੇ ਸਬਜ਼ੀ ਤੇ ਥੋੜ੍ਹਾ ਲੱਗੂ ਟਾਈਮ, ਫਿਰ ਗੁੰਨਦੇ ਆਟਾ। ਬਾਕੀ ਸਪੋਰਟ ਕਰੋ ਸਾਰੇ ਭੈਣ ਭਰਾ ਹਨਾ, ਵੀ ਜੇ ਮੈਂ ਜੋ ਵੀ ਕੁਛ ਕਰ ਰਹੀ ਹਾਂ ਧੀਆਂ ਵਾਸਤੇ ਕਰ ਰਹੀ ਹਾਂ, ਤੇ ਜਿਹੜੇ ਜਿਹੜੇ ਭੈਣ ਭਰਾ ਧੀਆਂ ਨੂੰ ਪਿਆਰ ਕਰਦੇ ਹਨਾ, ਉਹ ਤਾਂ ਜ਼ਰੂਰ ਸਪੋਰਟ ਕਰਨਗੇ ਆਪਣੇ ਚੈਨਲ ਨੂੰ। ਤੇ ਬਾਕੀ ਜੀ ਹਨਾ ਬੈਡ ਕਮੈਂਟ ਨਹੀਂ ਕਿਸੇ ਨੂੰ ਵੀ ਕਰਨਾ ਚਾਹੀਦਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਪਤਾ ਜਿਹੜੇ ਭੈਣ ਭਰਾ ਗਿਫਟ ਭੇਜਦੇ ਆ, ਪਤਾ ਕਿਉਂ ਭੇਜਦੇ ਆ? ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਧੀਆਂ ਹੈ ਨਹੀਂ। ਉਹੀ ਭੈਣ ਭਰਾ ਗਿਫਟ ਭੇਜੂਗਾ ਜਿਨ੍ਹਾਂ ਦੇ ਆਪਦੇ ਧੀਆਂ ਹੈ ਨਹੀਂ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਧੀਆਂ ਹੁੰਦੀਆਂ ਨਾ ਕਿੰਨੀਆਂ ਪਿਆਰੀਆਂ ਹੁੰਦੀਆਂ ਧੀਆਂ, ਧੀਆਂ ਨਾਲ ਘਰ 'ਚ ਰੌਣਕ ਹੁੰਦੀ ਹੈ ਨਾ। ਇਹ ਚੀਜ਼ ਹਰੇਕ ਤਾਂ ਸਮਝ ਨਹੀਂ ਸਕਦਾ ਤੇ ਕੋਈ ਕੋਈ ਵਿਰਲਾ ਹੀ ਸਮਝਦਾ ਹੈ ਨਾ। ਤੇ ਚਲੋ ਜੀ ਆਪਾਂ ਹੈ ਨਾ ਜੇ ਕੋਈ ਗਿਫਟ ਭੇਜਦਾ ਆਪਾਂ ਨਾ ਨਹੀਂ ਕਰਦੇ ਹੈ ਨਾ, ਤੇ ਜੇ ਕੋਈ ਭੈਣ ਭਰਾ ਨਹੀਂ ਗਿਫਟ ਭੇਜਦਾ ਆਪਾਂ ਕਦੇ ਵੀ ਮੰਗ ਨਹੀਂ ਰੱਖੀ ਤੇ ਨਾ ਮੈਂ ਮੰਗ ਰੱਖਾਂ ਹੈ ਨਾ। ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹੈ ਨਾ। ਤੇ ਅੱਜ ਤਾਂ ਚਲੋ ਆਪਾਂ ਪ੍ਰੀਤ ਨਾਲ ਹੈ ਨਾ ਉੱਥੇ ਜਾ ਵੜੇ ਫੰਕਸ਼ਨ 'ਤੇ, ਤੇ ਉਹ ਹੁਣ ਨਾ ਕਹਿੰਦੇ WhatsApp 'ਤੇ ਦੱਸਣਗੇ ਵੀ ਕਿਹੜਾ ਕਿਹੜਾ ਬੱਚਾ ਸਿਲੈਕਟ ਹੋਇਆ ਹੈਗਾ, ਵੀ ਜਿਹੜਾ ਜਿਹੜਾ ਬੱਚਾ ਸਿਲੈਕਟ ਹੋ ਗਿਆ ਉਹਨਾਂ ਦੇ ਮਤਲਬ ਗਰੁ ਵੀ ਗਰੁੱਪ WhatsApp 'ਤੇ ਵੀ ਉਹ ਮੈਸੇਜ ਕਰ ਦੇਣਗੇ ਵੀ ਇਹ ਬੱਚਾ ਸਿਲੈਕਟ ਹੋ ਗਿਆ ਹੈ ਨਾ, ਤੇ ਸੈਕਿੰਡ ਪਾਰਟ ਪਾਰਟ ਵਾਸਤੇ। ਤੇ ਫਿਰ ਦੇਖਾਂਗੇ ਕੀ ਬਣਦਾ। ਤੇ ਇੱਧਰ ਆਪਣਾ ਪੁੱਤ ਜਸ਼ਨਾ, ਜਸ਼ਨਾ ਵੀ ਨਾਲ ਗਿਆ ਸੀਗਾ ਸਾਡੇ। ਇਹ ਵੀ ਕਹਿੰਦਾ ਮੈਂ ਵੀ ਉੱਥੇ ਜਾ ਕੇ ਫਾਰਮ ਭਰਤਾ, ਕਹਿੰਦਾ ਮੈਂ ਵੀ ਉੱਥੇ ਡਾਂਸ ਕਰਨਾ।
ਹਾਂ, ਇੱਕਦਮ ਫੈਸਲਾ ਕੀਤਾ।
ਇੱਕਦਮ ਫੈਸਲਾ ਕੀਤਾ ਮੇਰੇ ਪੁੱਤ ਨੇ। ਤੇ ਮੇਰੇ ਪੁੱਤ ਦਾ ਗਿਫਟ ਇੱਕ ਦੋ ਦਿਨਾਂ ਚ ਆਉਣ ਵਾਲਾ ਹਨਾ, ਹਨਾ ਜਸ਼ਨ। ਤੇ ਇੱਧਰ ਆਪਣਾ ਗਿੱਧਾ ਗਰਲ ਪ੍ਰੀਤ ਨੇ ਗਿੱਧੇ ਦਾ ਹਨਾ ਉਹ ਕਰਿਆ ਸੀਗਾ, ਗਿੱਧੇ 'ਚ ਪਾਰਟੀਸਪੇਟ ਕਰਿਆ ਨੇ, ਕੱਲੀ ਨੇ ਗਿੱਧਾ ਕਰਿਆ ਗਾ। ਤੇ ਬਾਕੀ ਇੱਕ ਚੀਜ਼ ਭੁੱਲ ਗਈ ਸੀ ਮੈਂ ਹਨਾ, ਤੇ ਅੱਜ ਵਾਲੇ ਬਲੌਗ 'ਚ ਨਾ ਆਪਾਂ ਪ੍ਰੀਤ ਨੇ ਸਕੂਲ 'ਚ ਡਾਂਸ ਕਰਿਆ ਸੀ ਇੱਕ Song 'ਤੇ, ਤੇ ਇੰਨਾ ਕੁ ਪਿਆਰਾ ਡਾਂਸ ਕਰਿਆ ਹਨਾ, ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਮੈਂ ਨਾ ਸ਼ਾਰਟ ਲਗਾਉਂਗੀ ਹਨਾ ਇਸ ਬਲੌਗ ਚ ਅੱਜ ਵਾਲੇ 'ਚ। ਤੇ ਸਾਰੇ ਭੈਣ ਭਰਾ ਨਾ ਮੇਰੀ ਧੀ ਵਾਸਤੇ ਇਹ ਦੱਸਿਓ ਵੀ ਹੈ ਨਾ ਵੀ ਪਰਮੀ- ਪ੍ਰੀਤ ਨੇ ਕਿੱਦਾਂ ਡਾਂਸ ਕਰਿਆ, ਕਿੱਡੇ ਕਿੰਨਾ ਕੁ ਸੋਹਣਾ ਡਾਂਸ ਕਰਿਆ ਜਾਂ ਕਿਵੇਂ ਡਾਂਸ ਕਰਿਆ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ। ਇਹਦੇ ਨਾਲ ਨਾ ਪਤਾ ਕੀ ਹੈ, ਮੇਰੀ ਧੀ ਦੀ ਹੌਸਲਾ ਅਫਜ਼ਾਈ ਹੋ ਜੂਗੀ ਹਨਾ, ਵੀ ਬਹੁਤ ਸੋਹਣਾ ਡਾਂਸ ਕਰਦਾ ਇਹ, ਬਹੁਤ ਸੋਹਣਾ ਤੇ ਬਹੁਤ ਪਿਆਰਾ ਬੱਚਾ ਇਹ। ਮੈਨੂੰ ਪਤਾ ਹੈ ਇਹ ਨਾ ਆਹ ਜਿਹੜਾ ਫੰਕਸ਼ਨ ਰੱਖਿਆ ਇਹਨਾਂ ਨੇ ਹਨਾ ਕਾਲੇ ਵਾਲੀ ਸਕੂਲ 'ਚ, ਜ਼ਰੂਰ ਸਿਲੈਕਟ ਹੋਊਗਾ। ਇਹ ਮਾਂ ਦੀ ਦੁਆ ਹੈ ਨਾ ਪੁੱਤ, ਹਨਾ ਬੱਗੂ। ਤੇ ਗੱ- ਮੇਰਾ ਪੁੱਤ ਹੁਣ ਗੱਭਰੂ ਹੋ ਗਿਆ, ਗੱਭਰੂ ਵੱਡਾ ਹੋ ਗਿਆ ਤੇ ਬਹੁਤ ਸਿਆਣਾ ਮੇਰਾ ਪੁੱਤ, ਬਹੁਤ ਸਮਝਦਾਰ ਹੈ। ਕਿੱਧਰ ਗਿਆ? ਮੈਂ ਕੈਮਰਾ ਇੱਧਰ ਕਰੀ ਜਾਂਦੀ ਹਾਂ। ਓਏ ਜਸ਼ਨ, ਵੀਡੀਓ ਹੱਟੀ ਹੋ ਜੂ। ਤੂੰ ਗੱਭਰੂ ਨਹੀਂ ਆਉਂਦਾ, ਤੂੰ ਧਰਤੀ 'ਚ ਵੜਦਾ ਜਾਣਾ। ਆਹ ਦੇਖੋ, ਧਰਤੀ 'ਚ ਵੜ ਗਿਆ ਮੇਰਾ ਪੁੱਤ, ਗੱਭਰੂ ਨਹੀਂ ਹੋ ਰਿਹਾ, ਗੱਭਰੂ ਨਹੀਂ ਹੋ ਰਿਹਾ। ਦੇਖ ਬਾਲ ਕਿਵੇਂ ਕਰੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ।
ਵੀਡੀਓ ਦੇਖਣ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ।